ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇੱਕ ਹੋਰ ਟੈਂਕੀ ਲੈ ਕੇ ਆਏ ਬਾਰਾਂ ਸੌ ਲੀਟਰ ਦੀ। ਇਹਦੇ ਵਿੱਚ ਡੀਜ਼ਲ ਲਮਸਮ ਤੇਰਾਂ ਸੌ ਲੀਟਰ ਦੇ ਕਰੀਬ ਪੈ ਜਾਂਦਾਗਾ। ਸੋ ਬਾਈ ਹੈਪੀ ਨੇ Italy ਤੋਂ, ਪਿੰਡ ਹੈਬਤਪੁਰਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਆ ਜੀ। ਡਿਲੀਵਰੀ ਲਈ ਰੈਡੀ ਆ ਗਈ। ਤੇ ਇਹਦੇ ਵਿੱਚ ਟਾਇਰ ਜਿਹੜੇ ਆਪਾਂ ਦਸ ਨੰਬਰ ਦੇ ਪਾਏ ਹੈਗੇ, ਮੋਸਟਲੀ ਤੁਸੀਂ ਪਹਿਲਾਂ ਵੀ ਅਕਸਰ ਦੇਖਦੇ ਹੋਗੇ। ਤੇ ਨਿਕਲ ਆਪਾਂ ਕੀਤਾਗਾ ਰਿਮਾਂ ਨੂੰ ਸਟੀਲ ਦਾ, ਸੋਹਣਾ ਲੱਗਦਾਗਾ। ਤੇ ਬਾਈਆਂ ਦਾ, ਬਾਈ ਦੇ ਬੇਟੇ ਦਾ ਨਾਮ ਸੀ ਫਤਿਹ, ਉਹਨਾਂ ਨੇ ਲਿਖਵਾਇਆਗਾ। ਸੇਮ ਆ, ਉੱਪਰੋਂ ਆਪਾਂ ਜਿਹੜਾ ਢੱਕਣਾ ਵਾਈਡ ਰੱਖਦੇ ਆ, ਵੱਡਾ ਖੁੱਲਾ ਡੁੱਲਾ। ਸਾਈਡ ਤੇ ਗ੍ਰਿਲ ਆ ਜਾਂਦੀ ਹੈਗੀ, ਠੀਕ ਹੈ ਜੀ। ਔਰ ਨੀਚੇ ਵੀ ਲੇਜ਼ਰ ਕਟਿੰਗ ਦੇ ਵਿੱਚ ਆਪਾਂ ਇੰਗਲਿਸ਼ 'ਚ ਲਿਖਿਆ ਫਤਿਹ। ਫਰੰਟ ਤੇ ਵੀਰੋ ਆਪਾਂ ਪੌੜੀ ਵੀ ਲਾਈ ਹੈਗੀ ਤੇ ਟੂਲ ਲਾਇਆ ਹੈਗਾ। ਤੇ ਵੀ ਟੈਪ ਆਪਾਂ ਹਿੱਚ ਲਾਉਣੇ ਹੈਗੇ, ਆਪਾਂ ਮੱਛੀ ਟੈਪ ਨਹੀਂ ਲਾਉਂਦੇ, ਉਹਦਾ ਕੋਈ ਫਾਇਦਾ ਨਹੀਂਗਾ। ਇਹ ਆਪਾਂ ਨੇ ਵਧੀਆ ਕੰਮ ਆਉਂਦੀ ਆ ਜਿਹੜੀ, ਤੇ ਮਜ਼ਬੂਤ ਵੀ ਵੱਧ ਹੁੰਦੀ ਹੈਗੀ ਇਹ ਵਾਲੀ ਵੀ ਟੈਪ ਹੁੱਕ। ਇਹਦੇ ਵਿੱਚ ਮਸ਼ੀਨ ਲਾਈ ਆਪਾਂ, ਜਿਹੜਾ ਫਲੋ ਆ ਇੱਕ ਮਿੰਟ ਦੇ ਵਿੱਚ ਸੱਤਰ ਲੀਟਰ ਤੇਲ ਕੱਢਦੀ ਆ ਇਹ, ਗੰਨ ਲੱਗੀ ਹੈਗੀ। ਸਾਰਿਆਂ ਦੀ ਆਪਾਂ ਇਹੀ ਮਸ਼ੀਨ ਫਿੱਟ ਕਰ ਦਿਆਂਗੇ। ਤੁਸੀਂ ਮਤਲਬ ਕਿੰਨੇ ਸਾਈਜ਼ ਦੀ ਵੀ ਕਰਵਾਉਣੀ, ਤਿੰਨ ਹਜ਼ਾਰ ਲੀਟਰ ਦੀ, ਦੋ ਹਜ਼ਾਰ ਲੀਟਰ ਦੀ, ਪੱਚੀ ਸੌ ਲੀਟਰ ਦੀ, ਹਰ ਤਰ੍ਹਾਂ ਦੇ Diesel tank ਆਪਣੇ ਕੋਲ ਬਣਾਏ ਜਾਂਦੇ ਹੈਗੇ। ਬਾਕੀ ਜ਼ਿਆਦਾ ਜਾਣਕਾਰੀ ਤੁਸੀਂ ਕਾਲ ਕਰਕੇ ਲੈ ਸਕਦੇ ਹੋ। ਜਿਸ ਦੀ ਟੈਂਕੀ, ਸਟੀਲ ਦੀ ਟੈਂਕੀ, ਹਰ ਤਰ੍ਹਾਂ ਦੀ ਟੈਂਕੀ ਆਪਣੇ ਕੋਲ ਬਣਾਈ ਜਾਂਦੀ ਹੈ ਜੀ। ਕਿਵੇਂ ਲੱਗੀ ਕਮੈਂਟ ਸੈਕਸ਼ਨ ਵਿੱਚ ਸਾਨੂੰ ਜ਼ਰੂਰ ਦੱਸਿਓ। ਐਦਾਂ ਹੀ ਜੁੜੇ ਰਹੋ, ਪਿਆਰ ਦਿੰਦੇ ਰਹੋ। ਧੰਨਵਾਦ ਜੀ।